Ashok Parashar Pappi ਜਿੰਦਾਬਾਦ। Ashok Parashar Pappi ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। Ashok Parashar Pappi ਜਿੰਦਾਬਾਦ।
ਆਜੋ ਤਮਿੰਦਰ ਭਾਜੀ, ਉਹ ਤਮਿੰਦਰ ਜੀ ਆਜੋ।
ਚਲੋ ਬਾਬੂ ਜੀ, ਉਧਰ ਹੋ ਗੁਰਵਿੰਦਰ। ਲੋ ਲੋ ਪਾਓ।
ਆਜੋ ਆਜੋ, ਕੋਈ ਨਹੀਂ।
Thank you. ਉਹ ਬਸ ਕਰ ਹੁਣ, ਬੁੜੀਆਂ ਨੂੰ ਕੱਲ੍ਹ ਹੀ ਬੁਲਾਈ ਜਾਣਾ।
ਗੁਰਵਿੰਦਰ, ਕਰਵਾਉਂਗਾ ਮੇਰਾ ਵਨ ਟੂ ਵਨ? ਹਾਂ, ਕਰਵਾ ਦੇਣਾ ਕੋਈ ਗੱਲ ਨਹੀਂ। ਕਾਰਡ ਤੁਹਾਨੂੰ ਦੇ ਦੇਣਾ ਮੈਂ। ਭਾਈ ਉਹ ਵੀ ਕਹਿੰਦੇ ਉਧਰ ਦੋ ਤਿੰਨ ਬੰਦੇ ਨਾਲ ਹੋ ਜਾਣਗੇ।
ਬਹੁਤ thank you ਜੀ, thank you.
ਹਾਂਜੀ ਸਰ, ਚਾਹਿਓ ਕਿਸ ਚੀਜ਼ ਦਾ ਉਦਘਾਟਨ ਕੀਤਾ, ਕਿੰਨੇ ਦਾ ਕੰਮ ਸੀ ਇਹ ਜੀ?
ਪੱਚੀ ਐਚ ਪੀ ਦਾ ਜਿਹੜਾ ਪਾਣੀ ਦਾ ਟਿਊਬਵੈੱਲ ਆ, ਉਹ ਅੱਜ ਉਦਘਾਟਨ ਕੀਤਾ ਵਾ। ਇਹ ਬਹੁਤ ਦੇਰ ਦੀ ਲੋਕਾਂ ਦੀ ਮੰਗ ਸੀ, ਕਿਉਂਕਿ ਇਸ ਵਾਰਡ ਦੇ ਵਿੱਚ ਪਾਣੀ ਦੀ ਪ੍ਰੋਬਲਮ ਆ ਰਹੀ ਸੀਗੀ। ਬਾਰਾਂ ਲੱਖ ਸੱਠ ਹਜ਼ਾਰ ਦੀ ਲਾਗਤ ਦੇ ਨਾਲ ਇਹ ਟਿਊਬਵੈੱਲ ਜਿਹੜਾ ਵਾ ਇਹ ਲੱਗਿਆ ਵਾ। ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ। ਇਹ ਵਾਰਡ ਦੇ ਜਿਹੜੇ ਵਾਸੀ ਨੇ, ਇਹਨਾਂ ਨੂੰ ਬਹੁਤ ਦੇਰ ਦਾ ਪਾਣੀ ਦੀ ਹਰ ਵਾਰੀ, ਕਿਉਂਕਿ ਗਰਮੀਆਂ ਦਾ ਟਾਈਮ ਆ, ਪਾਣੀ ਤੋਂ ਬਿਨਾਂ ਸਰਦਾ ਨਹੀਂਗਾ। ਪਾਣੀ ਦੀ ਜਿਹੜੀ ਪ੍ਰੋਬਲਮ ਆ ਉਹ ਦੂਰ ਹੋਈ ਆ। ਸਾਰੇ ਇਲਾਕਾ ਵਾਸੀ, ਵਾਰਡ ਵਾਲੇ ਲੋਕ ਖੁਸ਼ ਨੇ ਔਰ ਇਹ ਸਾਰਿਆਂ ਦੇ ਮਾਲਾ ਜੀ, ਸਾਰੇ ਛਿੰਦਾ ਜੀ, ਸੂਦ ਸਾਹਿਬ, ਬੋਬੀ ਜੀ, ਸਾਰੇ ਵਲੰਟੀਅਰ, ਪੱਪੂ ਜੀ, ਸਾਰੇ ਜਿੰਨੇ ਵੀ ਸਾਥੀ ਨੇ, ਬਿੱਲਾ ਅਹ, ਮਹਾਜਨ ਜੀ, ਸਾਰਿਆਂ ਦੇ ਮਿਹਨਤ ਸਦਕਾ ਔਰ ਸਾਰੇ ਬੰਦਿਆਂ ਨੇ ਬਹੁਤ ਦੇਰ ਦੀ ਮੰਗ ਸੀਗੀ, ਉਹ ਕਹਿੰਦੇ ਸੀਗੇ, ਅੱਜ ਇਹ ਪਾਣੀ ਦੀ ਜਿਹੜੀ ਸਮੱਸਿਆ ਉਹ ਇਸ ਵਾਰਡ ਤੋਂ ਦੂਰ ਹੋ ਗਈ।
ਉਹ ਲਿਆ ਨੀ ਗੁਟਕਾ ਚੱਕ ਕੇ ਲਾ ਦੇ ਥੱਲੇ।
ਤੁਹਾਡਾ ਜੀ?
ਮੇਰਾ ਨਾਮ ਸੁਭਾਸ਼ ਕਪੂਰ ਮਾਲਾ ਜੀ।
ਅੱਜ ਵਾਰਡ ਨੰਬਰ ਸੱਤਰ ਚ ਐਮਐਲਏ ਸਾਹਿਬ ਆਇਆ, ਕਿਸ ਚੀਜ਼ ਦਾ ਉਦਘਾਟਨ ਹੈ ਮੱਲ ਜੀ?
ਅੱਜ ਦਾ ਇੱਕ ਤਾਂ ਪਹਿਲਾਂ ਇਕਬਾਲ ਚੌਂਕ ਉਦਘਾਟਨ ਕੀਤਾ ਜੀ, ਨਵਾਂ ਟਿਊਬਵੈੱਲ ਲੱਗਿਆ ਹੁੰਦਾ, ਉਦਘਾਟਨ ਕੀਤਾ, ਪਾਣੀ ਚਾਲੂ ਕਰਤਾ ਜੀ।
ਜੀ।
ਤੇ ਹੁਣ ਅਸੀਂ ਵਿਸ਼ਵਕਰਮਾ ਮੰਦਰ ਗਲੀ 'ਚ ਨਵਾਂ ਟੱਕ ਲਾ ਰਹੇ ਹਾਂ। ਅੱਜ ਐਮਐਲਏ ਸਾਹਿਬ ਆ ਰਹੇ ਨੇ ਤੇ ਮਹੱਲੇ ਵਾਲਿਆਂ ਨੂੰ ਬਹੁਤ ਦਿੱਕਤ ਸੀ ਪਾਣੀ ਦੀ, ਨਵਾਂ ਕਨੈਕਸ਼ਨ ਅਸੀਂ ਲਾ ਰਹੇ ਹਾਂ ਇੱਥੇ ਇਸ ਇਲਾਕੇ 'ਚ ਤੇ ਮਹੱਲੇ ਵਾਲਿਆਂ ਨੂੰ ਬਹੁਤ ਸੁੱਖ ਮਿਲੇਗਾ ਪਾਣੀ ਦਾ। ਪਾਣੀ ਦੀ ਬਹੁਤ ਦਿੱਕਤ ਸੀ ਇਸ ਮਹੱਲੇ 'ਚ।
ਹੁਣ ਤੁਹਾਨੂੰ ਲੱਗਦਾ ਉਹ ਟਿਊਬਵੈੱਲ ਚ ਟਿਊਬਵੈੱਲ ਬਣਨ ਨਾਲ ਮਹੱਲੇ ਨੂੰ ਪਾਣੀ ਦੀ ਦਿੱਕਤ ਦੂਰ ਦੂਰ ਹੋ ਜਾਏਗੀ ਜੀ?
ਹਾਂਜੀ, ਅੱਜ ਪੁੱਜ ਕਿਉਂ ਨਹੀਂ ਹੋਏਗਾ ਜੀ? ਜਦ ਟਿਊਬਵੈੱਲ ਲੱਗੇਗਾ, ਉਦਘਾਟਨ ਕਰਨਾ ਤੇ ਚਾਲੂ ਕਰਨਾ ਹੀ ਹੈ। ਉਹ ਇਕਬਾਲ ਚੌਂਕ ਵਾਲਾ ਚਾਲੂ ਕੀਤਾ ਜੀ, ਉਹ ਵੀ ਦੋ ਮਹੀਨੇ ਪਹਿਲਾਂ ਉਦਘਾਟਨ ਕੀਤਾ ਸੀ, ਉਹ ਤਿਆਰ ਹੋ ਗਿਆ ਅੱਜ।
ਜੀ।
ਹੁਣ ਇਹ ਵੀ ਤਿਆਰ ਹੋਣ ਜਲਦੀ ਕਰਾ ਦਾਂਗੇ ਆਪਾਂ, ਮਹੱਲੇ ਵਾਲਿਆਂ ਦੀ ਦਿੱਕਤ ਹਾਂਜੀ।
ਦੂਰ ਹੋ ਜਾਏਗੀ। ਠੀਕ ਹੈ ਜੀ, ਓਕੇ।
ਇਹ ਹੁਣ ਸੀਵਰੇਜ ਦਾ ਕੀ ਕੀਤਾ ਵਾ?
ਸਾਰਾ ਮੁੰਡੇ ਨੂੰ ਜੇ ਪਾਣੀ ਦਾ ਕਰ ਦਈਏ ਨਾ, ਉਹਦਾ ਫਿਰ ਨਾਲ ਹੀ ਸੀਵਰ ਦੇ ਸਾਰਾ ਚੇਂਜ
ਇਹਨੂੰ ਪੱਟਣਾ ਤਾਂ ਵਾ ਜੇ ਹੱਥੋਂ ਹੱਥੀਂ ਕੰਮ ਕਰਨਾ, ਮੈਨੂੰ ਦੂਸਰੀ ਵਾਰ ਨਾ ਕਹਿਣਾ ਪਵੇ। ਇਹਨੂੰ ਪੱਟ ਕੇ ਇਹਨੂੰ ਹੱਥੋਂ ਹੱਥੀਂ ਬਣਾ ਕੇ ਦੇਣਾ। ਇਹ ਨਾ ਹੋਵੇ ਹੁਣ ਵੀ ਪੱਟ ਕੇ ਦਵੋ ਤਾਂ ਚਾਰ ਮਹੀਨੇ ਉੱਦਾਂ ਹੀ ਪਿਆ ਰਵੇ। ਲਿਆ ਵੀ ਤੁਸੀਂ।
ਆ ਜਾਓ ਸਰ।
ਆ ਜਾ ਮਾਤਾ, ਔਰ ਆਓ ਲਓ, ਆਜੋ ਆਜੋ ਕਰੋ, ਆਓ ਆ ਜਾ ਭਾਈ, ਆਜੋ ਇੱਧਰ ਆਓ, ਥੋੜਾ ਪਿੱਛੇ ਨੂੰ ਹੋ, ਪਿੱਛੇ ਨੂੰ ਹੋ। ਆਜੋ ਭਾਈ, ਆਜੋ। ਹੁਣ ਪਾਣੀ ਤੁਹਾਨੂੰ ਖੁੱਲਾ ਮਿਲਣਾ ਵਾ। ਸਾਰੀ ਸੁਣ ਲਓ ਹੁਣ ਮੇਰੀ ਗੱਲ, ਇੱਕ ਮਿੰਟ।
ਹਾਂਜੀ, ਬੰਦ ਆ, ਟੱਕ ਲਵਾਣਾ ਜੀ।
ਲਓ ਭਾਈ। ਪੰਜ ਵਾਰੀ ਐ ਥੱਲੇ ਮਾਤਾ ਰਾਣੀ ਦਾ ਨਾਂ ਲੈ ਕੇ ਭੋਲੇ ਸ਼ੰਕਰ ਦਾ। ਲਓ ਜੀ, ਆਜੋ ਆਜੋ ਭਾਈ ਅੱਗੇ।
ਬੋਲੀਏ ਸ਼ੰਕਰ
ਭਗਵਾਨ ਕੀ ਜੈ। ਹਰ ਹਰ ਮਹਾਦੇਵ, ਬੋਲੇ ਸੋ ਨਿਹਾਲ।
ਤੁਸੀਂ ਇੱਧਰ ਆ ਜਾਓ।
ਲਓ।
ਹਾਂਜੀ।
ਆ ਦੋ ਸਾਰਿਆਂ ਨੂੰ।
ਦੋ ਜੀ ਲੱਡੂ ਦੋ ਸਾਰਿਆਂ ਨੂੰ।
ਲਓ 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 ਸਾਰਿਆਂ ਨੂੰ ਲਓ। ਹੁਣ ਹੋਰ ਕੋਈ ਪ੍ਰੋਬਲਮ ਆ ਤਾਂ ਦੱਸੋ।
ਹੋਰ ਕੋਈ ਨਾਲ।
ਬੀਬੀ ਸਾਰਾ ਹੁਣ ਇਹ ਮਾਤਾ ਮੇਰੀ ਇਹ ਪਾਣੀ ਦੀਆਂ ਪਾਈਪਾਂ ਪਹਿਲਾਂ ਪਵਾਉਂਗਾ, ਫਿਰ ਸੀਵਰੇਜ ਦੀਆਂ ਨਾਲ, ਫਿਰ ਗਲੀ ਬਣਵਾ ਦੇਣੀ ਆ, ਇਕੱਠੇ ਬਣਵਾ ਦੇਣਾ ਸਾਰਾ। ਮੈਨੂੰ ਪਤਾ ਵਾ, ਉਹ ਤਾਂ ਹੀ ਨਹੀਂ ਬਣਾ ਰਹੇ ਸੀ ਮਾਤਾ ਜੀ, ਉਹ ਤਾਂ ਹੀ ਨਹੀਂ ਬਣਾ ਰਹੇ ਸੀਗੇ। ਆ ਮਸ਼ੀਨ ਅੰਦਰ ਆਉਣੀ ਸੀਗੀ, ਬਾਅਦ ਦੇ ਵਿੱਚ ਫੇਰ ਟੁੱਟ ਜਵੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਪਹਿਲਾਂ ਆ ਮਸ਼ੀਨ ਵਾਲਾ ਕੰਮ ਨਿਬੇੜ ਲਈਏ, ਕਰਕੇ ਨਾਲ ਪਾਈਪਾਂ ਪਾਣੀ ਦੀਆਂ, ਸੀਵਰੇਜ ਸਾਰਾ ਨਵਾਂ ਪਵਾ ਕੇ ਵਧੀਆ ਬਣਾ ਦੂੰਗਾ, ਠੀਕ ਹੈ ਨਾ?
ਆ ਜਾਓ।
ਕੋਈ ਤਾਂ ਦਸ ਲੱਖ ਰੁਪਏ ਦਾ ਬੀਮਾ ਹੀ ਹੋ ਜਾਣਾ ਵਾ ਸਾਰੇ। ਹਾਂ, ਜਿੱਥੇ ਹਰ ਬੰਦੇ ਨੂੰ, ਜਿੱਥੇ ਮਰਜ਼ੀ ਚਲਾਓ ਉਹਨੂੰ,
ਇਹ ਹਰ ਬੰਦੇ ਨੂੰ, ਹਰ ਬੰਦੇ ਨੂੰ ਦੋ ਮਹੀਨੇ ਤੱਕ ਸ਼ੁਰੂ ਹੋ ਜਾਣਾ ਜੀ। ਹਾਂਜੀ।
ਜਿੱਥੇ ਮਰਜ਼ੀ ਚਲਾ।
ਵਾਰਡ ਨੰਬਰ ਸਤੱਤਰ ਦੇ ਵਿੱਚ ਉਦਘਾਟਨ ਕੀਤਾ ਹੈ, ਕਿਸ ਚੀਜ਼ ਦਾ ਉਦਘਾਟਨ ਜੀ?
ਦੇਖੋ, ਇਹ ਦੋ ਟਿਊਬਵੈੱਲ ਸੀਗੇ, ਲੋਕਾਂ ਦੀ ਬਹੁਤ ਦੇਰ ਦੀ ਮੰਗ ਸੀਗੀ, ਜਿਹੜੀ ਅੱਜ ਵਾਰਡ ਨੰਬਰ ਸਤੱਤਰ ਦੇ ਵਿੱਚ ਦੋ ਟਿਊਬਵੈੱਲ ਲਾਏ ਆ।
ਜੀ।
ਇੱਕ ਇਸ ਤੋਂ ਪਹਿਲਾਂ ਮਹੂਰਤ ਕਰਕੇ ਆਇਆ, ਬਾਰਾਂ ਲੱਖ ਸੱਠ ਹਜ਼ਾਰ ਦੀ ਲਾਗਤ ਦੇ ਨਾਲ ਇਹ ਪੱਚੀ ਹਾਰਸ ਪਾਵਰ ਦਾ ਟਿਊਬਵੈੱਲ ਲੱਗੂਗਾ।
ਜੀ। ਜੀ।
ਔਰ ਇਸ ਗਲੀਆਂ ਦੇ ਵਿੱਚ ਟਿਊਬਵੈੱਲ ਤੋਂ ਬਾਅਦ ਸੀਵਰੇਜ ਲਾਈਨ ਜਿਹੜੀ ਆ, ਪਾਣੀ ਦੀ ਵਾਟਰ ਸਪਲਾਈ ਤੇ ਬਾਅਦ ਚ ਗਲੀ ਬਣਾਈ ਜਾਊਗੀ, ਕਿਉਂਕਿ ਪਹਿਲੇ ਵਾਲੇ ਸਮਿਆਂ ਦੇ ਵਿੱਚ ਪਹਿਲਾਂ ਪਾਈਪਾਂ ਪਾ ਦਿੰਦੇ ਸੀਗੇ, ਫਿਰ ਉਦੋਂ ਬਾਅਦ ਪੱਟ ਕੇ ਫਿਰ ਦੁਬਾਰਾ ਉਹੀ ਬਣਾਉਣੀਆਂ ਪੈਂਦੀਆਂ।
ਜੀ। ਜੀ। ਬਾਅਦ ਜੀ।
ਇਸ ਕਰਕੇ ਹੁਣ ਪਹਿਲਾਂ ਪਾਣੀ ਦੀ ਪਾਈਪ ਦਾ, ਅਹ, ਟਿਊਬਵੈੱਲ ਦਾ ਉਦਘਾਟਨ ਕੀਤਾ, ਹੁਣ ਪਾਣੀ ਦੀਆਂ ਪਾਈਪਾਂ ਪਊਗੀਆਂ, ਫਿਰ ਸੀਵਰੇਜ ਦੀਆਂ ਪਾਈਪਾਂ ਨਾਲ ਦੀ ਨਾਲ ਪੈ ਕੇ ਇਹ ਦੋ ਮਹੀਨੇ ਦੇ ਅੰਦਰ ਅੰਦਰ ਸਾਰੀਆਂ ਚੀਜ਼ਾਂ ਕਰਕੇ ਮਹੱਲੇ ਵਾਲਿਆਂ ਦੇ, ਇਲਾਕੇ ਵਾਲਿਆਂ ਦੇ ਸਪੁਰਦ ਕੀਤੀਆਂ ਜਾਊਗੀਆਂ।
ਜੀ। ਜੀ।
ਇਹ ਜ਼ਰੂਰੀ ਆ, ਪਾਣੀ ਦਾ ਸਾਧਨ ਹਰ ਘਰ ਨੂੰ ਜ਼ਰੂਰਤ ਆ, ਪਾਣੀ ਹਰ ਇੱਕ ਘਰ ਦੇ ਵਿੱਚ ਪਹੁੰਚਣਾ ਜ਼ਰੂਰਤ ਆ ਹਰ ਇਨਸਾਨ ਦੀ।
ਜੀ। ਜੀ।
ਇਹ ਹਰ ਕੱਲੀ ਕੱਲੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਮੇਰੇ ਸਾਥੀ ਮਾਲਾ ਜੀ, ਸਾਰੇ ਬੋਬੀ ਜੀ, ਜਿੰਨੇ ਮੇਰੇ ਨਾਲ ਸੂਦ ਸਾਹਿਬ, ਜਿੰਨੇ ਵੀ ਅਸੀਂ ਸਾਥੀ ਆ, ਇਸ ਵਾਰਡ ਦੇ ਵਿੱਚ ਸਤੱਤਰ ਨੰਬਰ ਵਾਰਡ 'ਚ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰਾਂਗੇ ਔਰ ਇੱਕ ਨੰਬਰ ਦਾ ਕੰਮ ਕਰਕੇ ਇਸ ਗਲੀ ਨੂੰ, ਇਸ ਮਹੱਲੇ ਨੂੰ ਦੇਣਾ ਵਾ।
ਜੀ, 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 Thank you ਜੀ।
Ashok Parashar Pappi.